ਇੱਕ ਮਾਮਲਾ ਸੋਸ਼ਲ ਮੀਡੀਆ ਤੇ ਕਾਫੀ ਭਖਿਆ ਤੇ ਉਹ ਮਾਮਲਾ ਹੈ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੇ ਨਾਲ ਜੁੜਿਆ ਹੋਇਆ। ਅਕਸਰ ਦਿਲਜੀਤ ਦੋਸਾਂਝ ਆਪਣੇ ਗਾਣਿਆਂ ਨੂੰ ਜਾਂ ਫਿਰ ਆਪਣੇ ਸ਼ੋਜ਼ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ, ਕਿਉਂਕਿ ਫੈਨਸ ਦੇ ਦਿਲਾਂ ਦੇ ਵਿੱਚ ਰਾਜ ਕਰਦੇ ਨੇ ਦਿਲਜੀਤ ਦੋਸਾਂਝ। ਪਰ ਇੱਕ ਤਾਜ਼ਾ ਮਾਮਲਾ ਸੁਰਖੀਆਂ ਦੇ ਵਿੱਚ ਹੈ। ਉਹ ਮਾਮਲਾ ਇਸ ਬਾਬਤ ਸਾਹਮਣੇ ਆਇਆ ਕਿ ਹੁਣ ਜਿਹੜੀਆਂ ਵਿਰੋਧੀ ਸੰਗਠਨ ਜਿਹੜੀਆਂ ਨੇ, ਜਿਹੜੇ ਦੇਸ਼ ਵਿਰੋਧੀ ਸੰਗਠਨ ਦੇ ਵੱਲੋਂ ਹੁਣ ਯਾਨੀ ਕਿ ਸਿੱਖਸ ਫਾਰ ਜਸਟਿਸ ਦੇ ਮੁਖੀ ਦੇ ਵੱਲੋਂ ਦਿਲਜੀਤ ਦੋਸਾਂਝ ਨੂੰ ਇੱਕ ਧਮਕੀ ਦਿੱਤੀ ਗਈ ਹੈ। ਧਮਕੀ ਦੇਣ ਦਾ ਕਾਰਨ ਇਹ ਦੱਸਿਆ ਗਿਆ ਹੈ ਕਿ ਕੌਣ ਬਣੇਗਾ ਕਰੋੜਪਤੀ ਸ਼ੋਅ ਦੇ ਵਿੱਚ ਪੰਜਾਬੀ ਗਾਇਕ ਨੇ ਅਮਿਤਾਭ ਬੱਚਨ, ਬਾਲੀਵੁੱਡ ਸਟਾਰ ਜੋ ਨੇ, ਉਹਨਾਂ ਦੇ ਪੈਰੀਂ ਹੱਥ ਲਗਾ ਦਿੱਤੇ। ਹਾਲਾਂਕਿ ਉਸ ਤੋਂ ਬਾਅਦ ਹੁਣ ਇਹ ਸੰਗਠਨ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਹੈ। ਇਹ ਟਿੱਪਣੀ ਕੀਤੀ ਗਈ ਹੈ ਕਿ ਦਿਲਜੀਤ ਦੋਸਾਂਝ ਨੇ ਅਜਿਹਾ ਕਿਉਂ ਕੀਤਾ, ਅਜਿਹਾ ਕਰਨਾ ਗਲਤ ਸੀ। ਬਹੁਤ ਇਹ ਮਾਮਲਾ ਸੁਰਖੀਆਂ ਦੇ ਵਿੱਚ ਹੈ ਔਰ ਦੱਸ ਦਈਏ ਕਿ ਦਿਲਜੀਤ ਦੋਸਾਂਝ ਨੂੰ ਜਿਹੜਾ ਧਮਕੀ ਦਿੱਤੀ ਗਈ ਹੈ ਆਸਟ੍ਰੇਲੀਆ ਸ਼ੋਅ ਦੇ ਦੌਰਾਨ। ਹੁਣ ਇਹ ਜਿਹੜਾ ਸ਼ੋਅ ਹੋਣਾ 1 ਨਵੰਬਰ ਨੂੰ, ਉਸ ਤੋਂ ਪਹਿਲਾਂ ਹੀ ਧਮਕੀ ਜਿਹੜੀ ਆ ਇਹ ਸੰਗਠਨ ਦੇ ਵੱਲੋਂ ਦਿੱਤੀ ਗਈ ਹੈ। ਹਾਲਾਂਕਿ ਇਹ ਜੋ ਭਾਰਤ ਦੇ ਵਿੱਚ ਬੈਨ ਹੈ, ਪਰ ਫਿਰ ਵੀ ਲਗਾਤਾਰ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਸੰਗਠਨ ਦੇ ਵੱਲੋਂ। ਤੇ ਹੁਣ ਆਸਟ੍ਰੇਲੀਆ ਦੇ ਵਿੱਚ ਹੋਣ ਵਾਲਾ 1 ਨਵੰਬਰ ਨੂੰ ਜੋ ਦਿਲਜੀਤ ਦੋਸਾਂਝ ਦਾ ਸ਼ੋਅ ਹੈ, ਇਹ ਕਿਹਾ ਜਾ ਰਿਹਾ ਕਿ ਦਿਲਜੀਤ ਦੋਸਾਂਝ ਉਹ ਸ਼ੋਅ ਨਾ ਕਰਨ, ਉਹ ਸ਼ੋਅ ਜਿਹੜਾ ਵਾ ਬੰਦ ਕਰਵਾ ਦਿੱਤਾ ਜਾਵੇਗਾ ਜੇਕਰ ਦਿਲਜੀਤ ਦੋਸਾਂਝ ਉੱਥੇ ਪਹੁੰਚੇ ਵੀ ਨੇ। ਪਰ ਹਾਲਾਂਕਿ ਇਸ ਦੇ ਪਿੱਛੇ ਦਿਲਜੀਤ ਦੋਸਾਂਝ ਦੀ ਕੋਈ ਪ੍ਰਤੀਕਿਰਿਆ ਖਾਸ ਜ਼ਾਹਰ ਨਹੀਂ ਆਈ ਹੈ, ਪਰ ਇਹ ਦੇਖਣਾ ਜ਼ਰੂਰੀ ਹੈ ਕਿ ਪੰਜਾਬੀ ਗਾਇਕ ਕਿਸ ਤੇ ਕੀ ਕਦਮ ਚੁੱਕਦੇ ਨੇ। ਪਰ ਪਹਿਲਾਂ ਵੀ ਜਦੋਂ ਦਿਲਜੀਤ ਦੋਸਾਂਝ ਦੇ ਸ਼ੋਅ ਹੋਏ, ਉੱਥੇ ਵੀ ਕਈ ਸੁਰਖੀਆਂ ਜਿਹੜੀਆਂ ਦੇਖਣ ਨੂੰ ਮਿਲੀਆਂ। ਕਈ ਵਾਰ ਜੋ ਦਿਲਜੀਤ ਦੋਸਾਂਝ ਨੇ ਉਹ ਮੁਸ਼ਕਲਾਂ ਦੇ ਵਿੱਚ ਰਹੇ ਨੇ, ਪਰ ਇੱਕ ਵਾਰ ਸਿੱਧੀ ਧਮਕੀ ਦਿੱਤੀ ਹੈ ਕਿ ਸ਼ੋਅ ਜਿਹੜਾ ਦਿਲਜੀਤ ਦੋਸਾਂਝ ਦਾ ਨਹੀਂ ਲੱਗਣ ਦਿੱਤਾ ਜਾਵੇਗਾ, ਉਹ ਬੰਦ ਹੋ ਜਾਵੇਗਾ। ਤਾਂ ਜਿੱਥੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਗਾਉਣ ਦਾ ਮਸਲਾ ਹੀ ਇੰਨਾ ਵੱਡਾ ਬਣਾ ਦਿੱਤਾ ਹੈ। ਹਾਲਾਂਕਿ ਦੱਸ ਦਈਏ ਕਿ ਦਿਲਜੀਤ ਦੋਸਾਂਝ ਕੌਣ ਬਣੇਗਾ ਕਰੋੜਪਤੀ ਸ਼ੋਅ ਦੇ ਵਿੱਚ ਜਾਂਦੇ ਨੇ ਤੇ ਉਸ ਸ਼ੋਅ ਦੇ ਵਿੱਚ ਜਿਹੜੀ ਰਾਸ਼ੀ ਜਿੱਤਦੇ ਨੇ ਉਹ ਹੜ੍ਹ ਪੀੜਤਾਂ ਦੇ ਨਾਮ ਕੀਤੀ ਜਾਂਦੀ ਹੈ। ਤਾਂ ਹਾਲਾਂਕਿ ਬਾਲੀਵੁੱਡ ਸਟਾਰ ਅਮਿਤਾਭ ਬੱਚਨ ਇੱਕ ਵੱਡਾ ਸਟਾਰ ਹੈ, ਇੱਕ ਵੱਡਾ ਚਿਹਰਾ ਹੈ, ਪਰ ਹਾਲਾਂਕਿ ਉਹਨਾਂ ਦੇ ਪੈਰੀਂ ਹੱਥ ਲਗਾਉਣ ਦਾ ਮਸਲਾ ਕਾਫੀ ਵੱਡਾ ਬਣਾ ਦਿੱਤਾ ਗਿਆ ਹੈ ਸੰਗਠਨ ਦੇ ਵੱਲੋਂ ਤੇ ਸਿੱਧੀ ਧਮਕੀ ਵੀ ਦਿੱਤੀ ਹੈ। ਕਿਹਾ ਗਿਆ ਕਿ ਅਜਿਹਾ ਕਰਨਾ ਗਲਤ ਸੀ, ਦਿਲਜੀਤ ਦੋਸਾਂਝ ਖੁਦ ਸਿੱਖ ਨੇ, ਉਹਨਾਂ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ? ਪਰ ਹਾਲਾਂਕਿ ਇਸ ਦੇ ਪਿੱਛੇ ਤੁਸੀਂ ਕੀ ਸੋਚਦੇ ਹੋ ਕਿ ਇਹ ਕਿੰਨਾ ਕੁ ਗਲਤ ਹੈ? ਕੀ ਤੁਹਾਡੇ ਵਿਚਾਰ ਨੇ? ਤੁਸੀਂ ਜ਼ਰੂਰ ਦੱਸਣਾ। ਇਹ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ। ਦਿਲਜੀਤ ਦੋਸਾਂਝ ਤੇ ਪੈਰੀਂ ਹੱਥ ਲਗਾਉਣ ਦੇ ਨਾਲ ਹੀ ਇਹ ਮਸਲੇ ਨੂੰ ਤੂਲ ਦਿੱਤੀ ਗਈ ਹੈ, ਯਾਨੀ ਕਿ ਇਹ ਮਸਲੇ ਨੂੰ ਬਹੁਤ ਜ਼ਿਆਦਾ ਭਖਾ ਦਿੱਤਾ ਗਿਆ ਹੈ। ਪਰ ਇਹ ਭਖਣ ਵਾਲਾ ਮੁੱਦਾ ਸੀ ਜਾਂ ਫਿਰ ਨਹੀਂ, ਇਹ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਇਸ ਮੁੱਦੇ ਤੇ ਦਿਲਜੀਤ ਦੋਸਾਂਝ ਨੂੰ ਜਿਹੜੀ ਧਮਕੀ ਦਿੱਤੀ ਗਈ ਹੈ ਉਹ ਵਾਜਿਬ ਸੀ। ਕੀ ਤੁਹਾਡੇ ਵਿਚਾਰ ਨੇ? ਤੁਸੀਂ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।